P R T C ਦੀ ਬੱਸ ਭਿਆਨਕ ਹਾਦਸੇ ਦਾ ਸ਼ਿਕਾਰ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਬੱਸ ਦੇ ਵਿੱਚ ਇੱਕ ਸੌ ਤੀਹ ਸਵਾਰੀਆਂ ਸਵਾਰ ਸਨ, ਤਾਂ ਤੂੜੀ ਵਾਂਗ ਬੱਸ ਆ ਜਿਹੜੀ ਉਹ ਲੱਦੀ ਹੋਈ ਸੀ। ਅਮਲੋਹ ਤੋਂ ਪਟਿਆਲਾ ਵੱਲ ਆਉਂਦੇ ਹੋਏ ਤਾਂ ਖਨੌੜਾ ਤੇ ਫਰੀਦਪੁਰ ਪਿੰਡ ਦੇ ਨਜ਼ਦੀਕ ਇਹ ਬੱਸ ਬੇਕਾਬੂ ਹੋ ਕੇ ਦਰਖਤ ਨਾਲ ਜਾ ਟਕਰਾਈ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਕਈ ਸਵਾਰੀਆਂ ਨੇ ਜਿਹੜੀਆਂ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਈਆਂ ਨੇ। ਤਾਂ ਇੱਕ ਆਡੀਓ ਵੀ ਡਰਾਈਵਰ ਦੀ ਇਸ ਮਾਮਲੇ ਨੂੰ ਲੈ ਕੇ ਵਾਇਰਲ ਹੋਈ ਹੈ। ਉਸ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਕੁਝ ਇੰਸਪੈਕਟਰ ਨੇ ਜਿਹੜੇ ਉਹਨਾਂ ਨੂੰ ਫੋਨ ਕਰਕੇ ਅੱਡਿਆਂ ਤੋਂ ਸਵਾਰੀਆਂ ਚੁੱਕਣ ਨੂੰ ਕਹਿੰਦੇ ਨੇ। ਇਸ ਨੂੰ ਲੈ ਕੇ ਕਾਰਵਾਈ ਕਰਵਾਉਣ ਦੀ ਗੱਲ ਡਰਾਈਵਰ ਵੱਲੋਂ ਆਖੀ ਜਾ ਰਹੀ ਹੈ। ਤਾਂ ਵੱਡਾ ਨੁਕਸਾਨ ਇਸ ਹਾਦਸੇ ਦੇ ਵਿੱਚ ਹੋਇਆ ਏ। ਇਸ ਮਾਮਲੇ ਨੂੰ ਲੈ ਕੇ ਅਜੇ ਅਧਿਕਾਰੀਆਂ ਦਾ ਕੋਈ ਬਿਆਨ ਸਾਹਮਣੇ ਨਹੀਂ ਆਇਆ। ਤਾਂ ਦੇਖਣਾ ਹੋਵੇਗਾ ਕਿ ਕਦੋਂ ਤੱਕ ਸਰਕਾਰੀ ਬੱਸਾਂ ਨੇ ਜਿਹੜੀਆਂ ਉਹ ਤੂੜੀ ਵਾਂਗ ਭਰ ਕੇ ਓਵਰਲੋਡ ਚੱਲਦੀਆਂ ਰਹਿਣਗੀਆਂ ਜਾਂ ਫਿਰ P R T C ਦੀ ਮੈਨੇਜਮੈਂਟ ਕੋਈ ਕਦਮ ਚੁੱਕਦੀ ਹੈ ਅਤੇ ਬੱਸਾਂ ਵਿੱਚ ਭੀੜ ਘਟਾਉਣ ਵਾਸਤੇ ਹੋਰ ਬੱਸਾਂ ਨੇ ਜਿਹੜੀਆਂ ਉਹ ਰੂਟ ਤੇ ਚਲਾਈਆਂ ਜਾਂਦੀਆਂ ਨੇ। ਤਾਂ ਇਸ ਹਾਦਸੇ ਤੋਂ ਸਬਕ ਲੈਣ ਦੀ ਲੋੜ ਜ਼ਰੂਰ ਹੈ। ਤਾਂ ਦੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ ਅੱਗੇ ਕੀ ਕਾਰਵਾਈ ਹੁੰਦੀ ਹੈ।